ਪੰਜਾਬ ਦੇ ਸਿਹਤ ਮੰਤਰੀ ਬਲਵੀਰ ਸਿੰਘ ਵੱਲੋਂ ਸਿਵਲ ਹਸਪਤਾਲ ਸੰਗਰੂਰ ਦਾ ਅਚਨਚੇਤ ਦੌਰਾ ਕੀਤਾ ਗਿਆ ਇਸ ਦੌਰਾਨ ਸਿਹਤ ਮੰਤਰੀ ਬਲਵੀਰ ਸਿੰਘ ਨੇ ਜਿੱਥੇ ਹਸਪਤਾਲ ਦੇ ਨਰੀਖਣ ਕੀਤਾ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਲਗਾਤਾਰ ਸਰਕਾਰੀ ਹਸਪਤਾਲਾਂ ਦਾ ਅਚਨਚੇਤ ਦੌਰਾ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਨਾਬਾ ਤੇ ਧੂਰੀ ਵਿਖੇ ਅਚਨਚੇਤ ਦੌਰਾ ਕੀਤਾ ਉਹਨਾਂ ਨੇ ਕਿਹਾ ਕਿ ਕੁਝ ਖਾਮੀਆਂ ਜ਼ਰੂਰ ਪਾਈਆਂ ਗਈਆਂ ਹਨ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਚੰਗਾ ਕੰਮ ਕਰਨ ਵਾਲੇ ਡਾਕਟਰ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਵੇਗਾ ਪੰਜਾਬ ਦੇ ਸਾਰੇ ਹਸਪਤਾਲਾਂ ਜਾ ਰਿਹਾ ਉਹਦੇ ਵਿੱਚ ਮੇਨ ਜਿਹੜਾ ਪਹਿਲੇ ਸਭ ਤੋਂ ਪਹਿਲਾ ਕੰਮ ਹੈ ਕਿ ਅਸੀਂ ਜਿਹੜੀਆਂ ਮੈਡੀਸਨ ਆ ਸਾਰੀਆਂ ਉਹਨਾਂ ਨੂੰ ਦੇ ਰਹੇ ਹਾਂ ਸਰਕਾਰੀ ਤੌਰ ਤੇ ਔਰ ਪੈਸੇ ਵੀ ਦੇ ਰਹੇ ਹਾਂ ਨਾਲ ਸਿਵਲ ਸਰਜਨ ਨੂੰ ਐਸਐਮਓ ਨੂੰ ਕਿ ਜਿਹੜੀ ਦਵਾਈ ਨਹੀਂ ਹੈ ਉਹ ਡਾਕਟਰਾਂ ਨੇ ਖਰੀਦ ਕੇ ਦੇਣੀ ਹੈ ਪ੍ਰੈਸ਼ਰ ਨੂੰ ਖਰੀਦ ਕੇ ਦੇਣਾ ਤੇ ਦੂਜਾ ਕੰਮ ਹੈ ਵੀ ਜਿਹੜੇ ਹਸਪਤਾਲਾਂ ਦੇ ਵਿੱਚ ਕੋਈ ਟਾਇਲਟਸ ਹੈ ਵਾਸ਼ਰੂਮ ਹੈ ਲਿਫਟ ਨਹੀਂ ਚੱਲਦੀ ਮਾਈਨਰ ਰਿਪੇਅਰ ਹੈ ਉਹ ਸਾਰੀਆਂ ਸਭ ਨੂੰ ਦੱਸਣਾ ਉਹ ਸਭ ਜੇ ਕਰਾ ਕੇ ਦੇ ਆ ਜੀ ਇਸ ਸਾਲ ਦੇ ਵਿੱਚ ਤੇ ਇਸ ਤੋਂ ਸਵਾਇਤੇ ਫਰੈਂਡ ਤੋਂ ਚੱਲਦਾ ਪਿਆ ਤੁਹਾਡੇ ਇੱਥੇ ਕੋਸ਼ਿਸ਼ ਕਰ ਰਹੇ ਕਿ ਇਹਦੇ ਵਿੱਚ ਇੱਕ 830 ਬਟ ਦਾ ਜੁੜਾਇਗਾ ਵੱਡਾ ਬਲੌਕ ਬਣਦਾ ਜਾਵੇ ਜਵੇਂ ਧੋਰੀ ਚ ਬਣਦਾ ਪਿਆ ਨਾ ਇੱਕ ਵੱਡਾ ਮਲਟੀ ਸਟੋਰੀ ਜਿਹੜਾ ਤਿੰਨ ਚਾਰ ਚਾਰ ਪੰਜ ਸਟੋਰੀ ਦਾ ਹੋਵੇ ਜਿਹੜਾ ਉਹਦੇ ਚ ਬਣਾ ਪਾ ਜਾਈਏ ਸਰ ਨਾਲੇ ਕਹਿੰਦੇ ਹਸਪੀਟਲ ਜਿਹੜਾ ਹੈਗਾ ਜੀ ਉਹ ਮਸਤੋਨਾ ਸਾਹਿਬ ਬਣ ਰਿਹਾ ਜੀ ਤੇ ਜਿਹੜਾ ਕਾਲਜ ਹੈ ਜੀ ਉਹ ਖੀੜੀ ਸਾਹਿਬ ਬਣ ਰਿਹਾ ਹੈ ਤੇ ਕਾਲਜ ਉੱਥੇ ਬਣੇਗਾ ਜੇ ਫਿਲਹਾਲ ਤਾਂ ਇਹ ਵਾਲੇ ਕੋਸ਼ਿਸ਼ ਕਰਾਂਗੇ ਜਿਹੜਾ ਪਹਿਲਾ ਹਸਪਤਾਲ ਇੱਥੇ ਬਣੇ ਸੀ। ਜੋ ਕਿ ਬਾਕੀ ਸਾਰਾ ਵੀ ਇੱਥੇ ਹੀ ਹੈ ਨਾ। ਆਲਰੇਡੀ ਕਿੰਨੇ ਬਿਲਡ ਆ ਆਪਣੇ ਕੋਲ ਫੂ ਇਮੀਡੀਏਟਲੀ ਤਾਂ ਅਸੀਂ ਇੱਕ ਬਲਾਕ ਸਾਡਾ ਬਣ ਗਿਆ 250 ਦਾ ਉਹ ਤੇ ਸਾਡਾ ਪੂਰਾ ਹੋ ਗਿਆ ਸਰ ਕਾਇਆ ਕਲਪ ਯੋਜਨਾ ਦੇ ਵਿੱਚ ਸਰ ਜ਼ਿਲ੍ਹੇ ਦਾ ਕੋਈ ਵੀ ਹਸਪਤਲ ਕੁਆਲੀਫਾਈ ਨਹੀਂ ਕਰ ਸਕਿਆ ਇਹ ਇਹ ਦੇਖਦੇ ਆ ਜੀ ਦੇਖੋ ਜੋਨੇ ਤੁਹਾਡੇ ਬਹੁਤ سارے ਹਸਪਤਾਲ ਸਾਡੇ ਬਾੜ ਮਿਲੇ ਪੰਜਾਬ ਦਾ ਬਹੁਤ ਬਹੁਤ ਹਸਪਤਾਲ ਨੇ ਵਾਲਾ ਬਹੁਤ ਅੱਛੀ ਕਾਰ ਰੋਜ਼ੀ ਕਰ ਰਹੇ ਆ ਇਹ ਸੀਐਮ ਸਾਹਿਬ ਦਾ ਆਪਣਾ ਹੋਮ ਸਿਸਟਮ ਇੱਥੇ ਤਾਂ ਹੋਣਾ ਚਾਹੀਦਾ ਹਾਪਫਲੀ ਅਗਲੀ ਵਾਰੀ ਤੁਹਾਡਾ ਧੋਰੀ ਤੁਹਾਡੇ ਤਿੰਨ ਹਸਪਤਲ ਨਵੇਂ ਮਾਰਦੇ ਆ ਧੋਰੀ ਤੇ ਆਪਣਾ ਸੀਮਾਜ ਬੰਨ੍ਹਦੇਗਾ ਔਰ ਜੋ ਉਸ ਕਾਰੀਅਰ ਦਾ ਸਰ ਸਰ ਪ੍ਰਾਈਵੇਟ ਟਰਾਂਮਾ ਦੀ ਗੱਲ ਕਰ ਲਈ ਤਾਂ ਅਸੀਂ ਤਾਂ ਕਟਰਾਮਾ ਅਸੀਂ ਵੇਖਿਆ ਵੀ ਫਿਰ ਦੇਖ ਸਕਦੇ ਹਾਂ 1993 ਦਾ ਲਿਖਿਆ ਹੋਇਆ ਜੀ ਉਦਘਾਟਨ ਕੀਤਾ ਹੋਇਆ ਟਰਾਂਮਾ ਵਾਰ ਦਾ ਪਰ ਹਲੇ ਤੱਕ ਕਿਉਂਕਿ ਪੰਜਾਬ ਦਾ ਸੈਂਟਰ ਪੁਆਇੰਟ ਹੈ ਜੀ ਸੰਗਰੂਰ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਤੁਹਾਡੇ ਦੇਖੋ ਬਾਕੀ ਦਾ ਹੁਣ ਤੁਹਾਡੇ ਕੋਲ ਬਿਲਡਿੰਗ ਦਾ ਹੈ ਕਿ ਅੰਦਰ ਬਿਲਡਿੰਗ ਦੀ ਕੁਆਲਿਟੀ ਲੰਬੀ ਚੌੜੀ ਕਰਨੀ ਆ ਹੁਣ ਜਿਹੜੇ ਸਪੈਸ਼ਲਿਸਟ ਹੈ ਅਸੀਂ ਇਸ ਵਾਰ ਜਿਹੜੇ ਮੈਡੀਕਲ ਕੋਲ ਸਿੱਧੇ ਭਰਤੀ ਕਰ ਰਹੇ ਹਾਂ ਇਹ ਪਹਿਲੀ ਵਾਰੀ ਹੋ ਰਿਹਾ ਕੈਬਨਟ ਤੇ ਮਨਜ਼ੂਰੀ ਦਿੱਤੀ ਹੈ ਜਿਹੜੀ ਪਿਛਲੀ ਕੈਬਨਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ 250 ਦੇ ਕਰੀਬ ਜਿਹੜੇ ਹੈਗੇ ਸਪੈਸ਼ਲਿਸਟ ਸਿੱਧੇ ਸਾਰੇ ਭਰਤੀ ਕਰ ਰਹੇ ਹਾਂ ਸਪੈਸ਼ਲਿਸਟ ਭੇਜਾਂਗੇ ਥਰਾਮਾ ਤਾਂ ਉਹ ਨਹੀਂ ਕਰਨਾ ਕਿ ਥਰਾਮਾ ਚੱਲ ਰਿਹਾ ਤੇ ਇਹ ਨਹੀਂ ਵੀ ਥਰਾਮਾ ਨਹੀਂ ਕਰਦੇ ਥਰਾਮਾ ਕਰਦੇ ਆ ਤੁਹਾਡੇ ਕੋਲ ਥ ਸੇਨ ਨੂੰ ਪਤਾ ਨਹੀਂ ਸੀ ਮੇਰਾ ਥੋੜੀ ਦੇਰ ਪਰ ਪੁੱਛੇ ਤੁਸੀਂ ਦੇਖੋ ਤਾਜੀ ਤਾਜੀ ਲਿਖਿਆ ਅਸੀਂ 2 ਵਜੇ ਤਾਂ ਅਸੀਂ ਖੜੇ ਹਾਂ 2 ਵਜੇ ਤਾਂ ਅਸੀਂ ਖੜੇ ਹਾਂ ਜੀ 2 ਵਜੇ ਤੁਸੀਂ ਖੜੇ ਹੋਵੋਗੇ ਫਿਰ ਤੁਸੀਂ ਆ ਗਿਆ ਤੁਹਾਨੂੰ ਪਤਾ ਲੱਗ ਜਾਂਦਾ ਨਹੀਂ ਸਰ ਬੁੱਕੇ ਪਹਿਲਾਂ ਸਰ ਪ੍ਰਾਈਵੇਟ ਨਸਾ ਸਰਉ ਕੇਂਦਰਾ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਗੱਲਾਂ ਸਾਹਮਣੇ ਆ ਰਹੀਆਂ ਕਿ ਜਿਹੜੀ ਗੋਲੀਆਂ ਨੇ ਉਹ ਬਲੈਕ ਤੇ ਵਿਕ ਰਹੀਆਂ ਨੇ ਤੁਸੀਂ ਮੈਨੂੰ ਇੱਕ ਗੱਲ ਦੱਸੋ ਤੁਸੀਂ ਸਾਰੇ ਪੱਤਰਕਾਰ ਹੋ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਗੋਲੀਆਂ ਫ੍ਰੀ ਦੇ ਰਹੇ ਹਾਂ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਤੁਸੀਂ ਬਲੈਕ ਵਿੱਚ ਕਿਉਂ ਲੈਂਦੇ ਹੋ ਤੁਸੀਂ ਮੈਨੂੰ ਸਾਡੇ ਸਰਕਾਰੀ ਹਸਪਤਾਲਾਂ ਚਾ ਨਸ਼ਾ ਵੀ ਛਡਾਵਾਂਗੇ ਕੋਈ ਨਾ ਕੋਈ ਕੰਮ ਵੀ ਸਿਖਾਵਾਂਗੇ ਤੇ ਕੋਈ ਨਾ ਕੋਈ ਕੰਮ ਥੋੜਾ ਸ਼ੁਰੂ ਵੀ ਕਰਾਵਾਂਗੇ ਹੈਂਡ ਹੋਲਡਿੰਗ ਕਰਾਂਗੇ ਤੁਹਾਡੀ ਅਸੀਂ ਪਰਸੋਂ ਨੂੰ ਮੈਂ ਜਿਹੜੀ ਹੈਗੀ ਆ ਬੁੱਧਵਾਰ ਨੂੰ ਇੱਕ ਉਹਦੇ ਸਾਰੇ ਪੀਜੀਆ ਤੋਂ ਐਮਜ਼ ਤੋਂ ਐਕਸਪਰਟ ਬੁਲਾਇਆ ਆਪਣੇ ਜਿਹੜੇ ਐਡਵੋਕੇਟ ਜਨਰਲ ਡੀਜੀਪੀ ਸਾਹਿਬ ਉਹਨੂੰ ਸਾਰਿਆਂ ਨੂੰ ਬੁਲਾਇਆ ਸਾਰੇ ਵਿਭਾਗਾਂ ਦੀ ਕਮਬਾਈਨਡ ਮੀਟਿੰਗ ਕਰ ਰਹੇ ਆ ਮੈਂ ਸਮਾਜ ਭਲਾਈ ਵਾਲਿਆਂ ਨੂੰ ਸਾਰਿਆਂ ਨੂੰ ਤੇ ਅਸੀਂ ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆ ਰਹੇ ਹਾਂ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਉਹ ਨਸ਼ਾ ਛੱਡਣਾ ਚਾਹੁੰਦਾ ਜਿਹੜਾ ਕਰਦਾ ਹੈ ਅਸੀਂ ਗੋਲੀਆਂ ਦੇਣ ਨੂੰ ਤਿਆਰ ਆ ਬੇ ਆਪਣ ਹੌਲੀ ਹੌਲੀ ਕੋਸ਼ਿਸ਼ ਕਰੋ ਕਿ ਨਸ਼ਾ ਛੱਡ ਦਿਓ ਕਟੋਕਟ ਜਿਹੜੇ ਬੰਦੇ 40-45 ਸਾਲ ਤੋਂ ਨੀਚੇ ਜਿਹੜੇ ਜੰਗ ਹੈ ਉਹਨਾਂ ਨੂੰ ਮੇਰੀ ਸਲਾਹ ਹੈ ਵੀ ਨਸ਼ਾ ਛੱਡ ਦੇਣਾ ਚਾਹੀਦਾ ਹੌਲੀ ਹੌਲੀ ਉਹਨਾਂ ਦੀ ਪੂਰੀ ਮਦਦ ਕਰਾਂਗੇ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਗਿਆ ਹੈ ਕਿ ਜਿਹੜੇ ਨਸ਼ਾ ਛਡੋ ਕੇਂਦਰ ਪ੍ਰਾਈਵੇਟ ਨੇ ਉਹਨਾਂ ਨੂੰ ਲਾਇਸੈਂਸ ਦੇਣ ਤੋਂ ਪਹਿਲਾਂ ਇੱਕ ਵਾਰ ਵਿਚਾਰਿਆ ਜਾਵੇ ਇਹ ਬਰਕਰਾਰ ਉਸੇ ਇੱਕ ਵਾਰ ਨਹੀਂ ਬਾਰ-ਬਾਰ ਵਿਚਾਰਾਂਗੇ ਉਹਨਾਂ ਨੂੰ ਜਿਹੜੇ ਪ੍ਰਾਈਵੇਟ ਸਾਡਾ ਕੰਮ ਲੋਕਾਂ ਨੂੰ ਨਸ਼ੇ ਤੇ ਜਿਹੜਾ ਹੈਗਾ ਉਹ ਹਟਾਣਾ ਹੈ ਪ੍ਰਾਈਵੇਟ ਵਾਲਾ ਜਿਹੜਾ ਹੈਗਾ ਉਹ ਦਾ ਨੇਚਰਲੀ ਕੁਦਰਤੀ ਤੌਰ ਤੇ ਜਿਉਂ ਨੇ ਐਸਾ ਛਡਾਓ ਕੇਂਦਰ ਆ ਤੋ ਸੋਚੂਗਾ ਕਿਰਾ ਐਸਾ ਛਡਾਓ ਕੇਂਦਰ ਵੀ ਚੱਲਦਾ ਰਹੇਗਾ ਜੀ ਤੇ ਇਹ ਇਹ ਕੰਮ ਸਰਕਾਰ ਕਰੇਗੀ ਅੱਗੇ ਡੇਟ ਲੈ ਕੇ ਕਰੇਗੀ ਔਰ ਉਹਨਾਂ ਨੂੰ ਵੀ ਅਸੀਂ ਉਹਨਾਂ ਤੇ ਵੀ ਅਸੀਂ ਜਿਹੜਾ ਹੈਗਾ ਨਾ ਜੀ ਬਹੁਤ ਸਾਰੇ ਨੋਰਮਸ ਆ ਵਿਖਤਾ ਸਕੱਟਰੀਸ ਜੂਰ ਹੋਣਾ ਚਾਹੀਦਾ ਸਟਾਫ ਪੂਰਾ ਹੋਣਾ ਚਾਹੀਦਾ ਔਰ ਉਹਨਾਂ ਨੇ ਵੀ ਕੌਂਫਰਮ ਕਰ ਲਿਆ ਉਹਨਾਂ ਦੇ ਜਿਹੜੇ ਬੈੱਡ ਆ ਉਹਨਾਂ ਦੇ ਵਿੱਚ ਅਸੀਂ ਛੜੌਕਾਂ ਤੇ ਖੋਲੇ ਤੇ ਪੰਜ ਆਸ ਨਸ਼ਾ ਛਡਾਇਆ ਲੇ ਕਿਸ ਨੂੰ ਉਹਨਾਂ ਦੀ ਵੀ ਕਾਉਂਟੇਬਿਲਟੀ ਫਿਕਸ ਕਰਾਵੇ ਇਹ ਪਰਸਨਲ ਅਸੀਂ ਨਵੀਂ ਮੈਟਰਲ ਹੈ ਪਾਲਸੀ ਉਹਦੇ ਵਿੱਚ ਜਿਹੜੇ ਤੁਹਾਡੇ ਬੱਚੇ ਬਾਹਰੋਂ ਆ ਰਹੇ ਆ ਕਿਸਾਨ ਫੁੱਲਕੀਸ਼ੀ ਕਰ ਰਹੇ ਆ ਬੱਚੇ ਸਟੂਡੈਂਟਸ ਹੋ ਸੈਟ ਕਰ ਰਹੇ ਆ ਉਹਨਾਂ ਬਾਰੇ ਵੀ ਸੋਚ ਰਹੇ ਆ ਜੀ ਸਰ ਤੁਸੀਂ ਧੂਰੀ ਵੀ ਦੌਰਾ ਕਰਿਆ ਸਰ ਸੰਗਰੂਰ ਵੀ ਦੌਰਾ ਕਰ ਰਹੇ ਕੁਝ ਖਾਮੀਆਂ ਕੋਈ ਮਿਲੀਆਂ ਜਿਹੜੀਆਂ ਤੁਸੀਂ ਠੀਕ ਕਰੀ ਲੋੜ ਹੈ ਹੈ ਕਿ ਹੈ ਕਿ ਹੈ ਮਨੋ ਕੁਝ ਦੁਆਜਾ ਵੀ ਬਾਹਰੋਂ ਡਿੱਗਦੇ ਆ ਧੂਰੀ ਦੇ ਵਿੱਚ ਜਿਹੜਾ ਉਹਨਾਂ ਨੇ ਦਵਾਈਆਂ ਵੀ ਦੋ ਇੱਥੋਂ ਮਿਲ ਗਈਆਂ ਦੋ ਬਾਹਰੋਂ ਲੈ ਕੇ ਉਹ ਡੱਬੇ 'ਚ ਵੀ ਸੀਗਾ ਅਸੀਂ ਜਦੋਂ ਸਾਰੀਆਂ ਦਵਾਈਆਂ ਤੁਹਾਨੂੰ ਦੇ ਦਿੱਤੀਆਂ ਨਾਲ ਪੈਸੇ ਦੇ ਦਿੱਤੇ ਮਰਾ 100% ਕ્યોਰ ਹੋਵੇ 100% ਕਰਾਨੀ ਹੈ ਸਰ ਜਿਹੜੇ ਇੱਕ ਵਾਰੀ ਇੱਕ ਵਾਰੀ ਪਹਿਲਾ ਦੌਰਾ ਕਰਾਂਗਾ ਜੀ ਉਸ ਤੋਂ ਬਾਅਦ ਫਿਰ ਜੁਰਮਾਨੇ ਹੋਣਗੇ ਜਿਹੜੇ ਸਰਕਾਰੀ ਡਾਕਟਰ ਪ੍ਰਾਈਵੇਟ ਡਾਕਟਰ ਦੇ ਦੇਖਦੇ ਨੇ ਉਹਨਾਂ ਨੂੰ ਹਾਂ ਜੀ ਪ੍ਰਾਈਵੇਟ ਵੀ ਦੇਖਦੇ ਨੇ ਜਿਹੜੇ ਸੱਪੋਰੀ ਡੋਕਟਰ ਉਹ ਉਹ ਦੇਖੋ ਤੁਸੀਂ ਮਾਨੂੰ ਐਕਸੈਸਿਬਲ ਇਨਫੋਰਮੇਸ਼ਨ ਦਿਓ ਅਸੀਂ ਜਿਹੜੇ ਪ੍ਰਾਈਵੇਟ ਕਈ ਵਾਰ ਅਪਰੇਟ ਕਰਦੇ ਸੀ ਅਸੀਂ ਸਸਪੈਂਡ ਵੀ ਕੀਤੇ ਆ ਬਦਲੀਆਂ ਵੀ ਕੀਤੀਆਂ ਬਹੁਤ ਸਾਰੇ ਲੋਕਾਂ ਦੇ ਡਾਕਟਰਾਂ ਤੇ ਐਕਸ਼ਨ ਕੀਤਾ ਸੀ ਦੇ ਮੈਂ ਸਾਰਿਆਂ ਨੂੰ ਤੁਹਾਡੇ ਤੋਂ ਵੀ ਮੀਡੀਆ ਦੇ ਥਰੂ ਵੀ ਕਹਿੰਦਾ ਵੀ ਤੁਸੀਂ ਜਿਹੜੇ ਸਰਕਾਰੀ ਡਾਕਟਰ ਹੈ ਸਰਕਾਰੀ ਆਪਣੇ ਮਾਧਰੀ ਨੂੰ ਡਿਊਟੀ ਕਰੋ ਆਪਣੇ ਮਰੀਜ਼ਾਂ ਤੇ ਦੇਖੋ ਤੁਹਾਨੂੰ ਸਾਰਾ ਦਵਾਈਆਂ ਦੇ ਰਹੇ ਆ ਟੈਸਟਾਂ ਦੀ ਫੈਸਿਲਿਟੀ ਦੇ ਰਹੇ ਆ ਵਧੀਆ ਕਰੋ ਔਰ ਤੁਹਾਨੂੰ ਅੱਗੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਅਸੀਂ ਹੁਣ ਜਿਹੜੇ ਬੱਚੇ ਐ ਬੀਬੀਐਸ ਕਰਨਗੇ ਉਹਨਾਂ ਨੂੰ ਅਸੀਂ 1-2 ਸਾਲ ਸਾਡੇ ਕੋਲ ਲਾੜਨਗੇ ਪੀਜੀ ਕਰਨ ਭੇਜ ਦਾਂਗੇ ਪੀਜੀ ਕਰਕੇ ਆਣਗੇ 1-2 ਸਾਲ ਲਾੜਨਗੇ ਔਰ ਉਹਨਾਂ ਨੂੰ ਮੈਡੀਕਲ ਕਾਲਜ ਭੇਜ ਦਾਂਗੇ ਤੁਸੀਂ ਵਿਦਨ 5-6 ਸਾਲ ਚ ਮੈਡੀਕਲ ਟੀਚਰ ਬਣ ਜਾਓਗੇ ਤੁਹਾਨੂੰ ਫਾਸਟੈਸਟ ਜਿਹੜੀ ਗ੍ਰੋਥ ਹੈ ਹੋਏਗੀ ਪ੍ਰੋਮੋਸ਼ਨ ਦੇਾਂਗੇ ਜਿਹੜੇ ਇੱਕ ਹੋਰ ਕਰਦੇ ਆ ਜਿਹੜੇ ਡਾਕਟਰ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਜਿਹੜੇ ਉਹਨਾਂ ਨੇ ਯੂਜ ਦੇ ਉੱਤੇ ਪੇਸ਼ੈਂਟਾਂ ਆ ਆਪਰੇਸ਼ਨ ਕੀਤੇ ਆ ਵਧੀਆ ਕੀਤੇ ਆ ਬਹੁਤ ਸਾਰਿਆਂ ਦਾ ਮੈਂ ਕੀਤਾ ਵੀ ਉਹਨੂੰ ਨਾਮ ਵੀ ਦੇਵਾਂਗੇ ਉਹਨੂੰ ਉਹਨਾਂ ਨੂੰ ਉਹਦੇ ਵਿੱਚੋਂ ਸ਼ੇਅਰ ਵੀ ਦੇਵਾਂਗੇ ਸਟਾਫ ਨਰਸਸ ਨੂੰ ਵੀ ਜਿੰਨੇ ਪੈਰਾਮੈਡੀਕਲ ਜਿਹੜੇ ਜਿਹੜੇ ਆਸਤੋਂ ਚੰਗਾ ਕੰਮ ਕਰੇਗਾ ਉਹ ਉਹਨਾਂ ਨੂੰ ਅਸੀਂ ਨਾਮ ਵੀ ਜਿਹੜਾ ਹੈਗਾ ਉਹ ਇਨਸੈਂਟਿਵੇਸ ਵੀ ਕਰਾਂਗੇ ਤੋਂ ਇਨਸੈਂਟਿਵ ਵੀ ਦੇਵਾਂਗੇ ਦੇਖੇ ਨੇ ਜਿਹੜਾ ਦੁਆਜਾ ਬਾਹਰੋਂ ਲਿਖੇਗਾ ਬਾਹਰ ਜਾ ਕੇ ਆਪਰੇਸ਼ਨ ਕਰੇਗਾ ਬਾਹਰ ਮਰੀਜ਼ਾਂ ਨੂੰ ਕਰੇਗਾ ਫਿਰ ਸਰਕਾਰੀ ਅਧਿਕਾਰੀਆਂ ਕੋਲ ਬਾਹਰ ਜਾ ਕੇ ਉਹਨਾਂ ਨੂੰ ਸਜ਼ਾ ਵੀ ਦੇਵਾਂਗੇ ਉਹਨਾਂ ਨੂੰ ਸਸਪੈਂਡ ਵੀ ਕਰਾਂਗੇ ਬਦਦੀ ਜਗਾ ਦੋਨੋਂ ਕੰਮ ਕਰਾਂਗੇ ਪ੍ਰਾਪਟੀ بیچਨੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز